ਲੁਧਿਆਣਾ ਦੇ ਵਿੱਚ ਇੱਕ ਕਾਰ ਚਾਲਕ ਦਾ ਕਾਰਨਾਮਾ ਸਾਹਮਣੇ ਆਇਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਦੱਸ ਦਈਏ ਕਿ ਲੁਧਿਆਣਾ 'ਚ ਦੇਰ ਰਾਤ ਸ਼ਰਾਬੀ ਕਾਰ ਚਾਲਕ ਨੇ ਹੰਗਾਮਾ ਕਰ ਦਿੱਤਾ। ਕਾਰ ਚਾਲਕ ਸ਼ਰਾਬ ਦੇ ਨਸ਼ੇ 'ਚ ਸੀ ਤੇ ਕੁਮਾਰ ਮੰਡੀ ਵੱਲ ਤੇਜ਼ ਰਫ਼ਤਾਰ ਦੇ ਨਾਲ ਕਾਰ ਚਲਾ ਰਿਹਾ ਸੀ, ਜਿਸ ਦੌਰਾਨ ਉਸਨੇ ਬਿਜਲੀ ਦੇ ਖੰਭੇ ਨੂੰ ਜ਼ੋਰਦਾਰ ਟੱਕਰ ਮਾਰੀ ਤੇ ਜਿਸ ਤੋਂ ਬਾਅਦ ਬਿਜਲੀ ਦੇ ਦੋ ਖੰਭੇ ਟੁੱਟ ਕੇ ਸੜਕ ਤੇ ਡਿੱਗ ਗਏ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਇੰਨਾ ਸ਼ਰਾਬੀ ਸੀ ਕਿ ਉਹ ਬੇਹੋਸ਼ ਹੋ ਗਿਆ। ਕੁਮਾਰ ਮੰਡੀ ਵਿੱਚ ਕਾਰ ਪਹਿਲਾਂ ਇੱਕ ਖੰਭੇ ਨਾਲ ਟਕਰਾਈ, ਫਿਰ ਦੂਜੇ ਖੰਭੇ ਨਾਲ ਜਾ ਕੇ ਟਕਰਾਈ। ਕਾਰ ਚਾਲਕ ਮੌਕੇ ਤੋਂ ਹੀ ਫਰਾਰ ਹੋ ਗਿਆ ਹੈ। ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰ, ਮੇਰੀ ਆ ਦੁਕਾਨ ਆ ਪਿੰਕ ਸਿਟੀ।
ਜੀ।
ਮੈਂ ਡੇਲੀ ਜਿਵੇਂ ਦੁਕਾਨ ਖੋਲ੍ਹਣ ਆਉਂਦਾ, ਚਾਬੀ ਲੈ ਕੇ ਸਾਢੇ ਨੌ ਵਜੇ ਆਇਆ ਅਤੇ ਮੈਂ ਦੇਖਿਆ ਖੰਭੇ ਸਾਰੇ ਗਿਰੇ ਹੋਏ ਆ ਅਤੇ ਬਿਜਲੀ ਵਾਲੇ ਇੱਕ ਦੋ ਖੜ੍ਹੇ ਸੀਗੇ।
ਜੀ। ਜੀ। ਜੀ।
ਮੈਂ ਜਿਹੜਾ ਰਾਤ ਚੌਕੀਦਾਰੀ ਕਰਦਾ ਮਾਰਕੀਟ ਦਾ, ਉਹਨੂੰ ਪੁੱਛਿਆ ਗਾਰਡ ਨੂੰ ਕੀ ਹੋਇਆ, ਕਹਿੰਦਾ ਰਾਤੀ ਕੋਈ ਗੱਡੀ ਮਾਰ ਗਿਆ ਅਤੇ ਮੈਨੂੰ ਨਹੀਂ ਪਤਾ ਨੰਬਰ ਨੂੰਬਰ, ਉਹ ਬੜੀ ਤੇਜ਼ੀ ਨਾਲ ਭੱਜ ਗਿਆ ਗੱਡੀ।
ਜੀ। ਜੀ। ਜੀ।
ਫਿਰ ਮੈਂ ਆਰਤੀ ਚੌਕ 'ਤੇ ਪੁਲਿਸ ਵਾਲੇ ਖੜ੍ਹੇ ਸੀਗੇ, ਮੈਂ ਉਹਨਾਂ ਨੂੰ ਕਿਹਾ ਸਰ ਉੱਥੇ ਬੈਰੀਕੇਡ ਲਾ ਦਿਓ, ਤਾਰਾਂ ਤੂਰਾਂ ਗਿਰੀ ਹੋਈ ਆ।
ਜੀ।
ਪੁਲਿਸ ਵਾਲੇ ਕਹਿੰਦੇ ਤੈਨੂੰ ਜ਼ਿਆਦਾ ਕਾਹਲੀ ਪਈ ਹੈ, ਤੂੰ ਆਪਣੀ ਐਕਟਿਵਾ ਲਾ ਦੇ, ਅਸੀਂ ਫੋਨ ਕੀਤੀ ਹੈ ਬੈਰੀਕੇਡ ਵਾਲਿਆਂ ਨੇ ਆ ਜਾਣਗੇ।
ਅੱਛਾ।
ਅਤੇ
ਨਾਲ ਮਤਲਬ ਰਾਤ ਦਾ ਮਾਮਲਾ, ਹਾਲੇ ਤੱਕ ਵੀ ਕੋਈ ਬੈਰੀਕੇਡ ਨਹੀਂ ਨਜ਼ਰ ਆ ਰਿਹਾ?
ਹਾਂ, ਸਾਢੇ ਨੌ, ਸਾਢੇ ਨੌ, ਪੌਣੇ ਦਸ ਤੱਕ ਕੋਈ ਬੈਰੀਕੇਡ ਨਹੀਂ ਲੱਗੀ ਸੀ।
ਜੀ।
ਨੌ ਵਜੇ ਫਿਰ ਮੈਂ ਦਸ ਵਜੇ ਮੈਂ ਫਿਰ ਸੌ ਨੰਬਰ ਡਾਇਲ ਕੀਤਾ ਜੀ, ਫਿਰ ਉੱਥੋਂ ਰਿਸਪੋਂਸ ਆਈ, ਫਿਰ ਉੱਧਰੋਂ ਉਹਨਾਂ ਨੇ ਪੁਲਿਸ ਵਾਲੇ ਭੇਜੇ, ਉਹ ਖੜੋਤੇ ਨੇ ਲੇਕਿਨ ਬਿਨਾਂ ਬੈਰੀਕੇਡ 'ਤੇ ਖੜ੍ਹੇ ਨੇ ਉਹ, ਕੋਈ ਬੈਰੀਕੇਡ ਵਗੈਰਾ ਨਹੀਂ ਲੱਗੀ ਆ।
ਜੀ। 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 ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਨੁਕਸਾਨ ਹੋ ਗਿਆ ਵਾ ਤੇ ਮਾਰਕੀਟ ਦਾ ਵੀ ਪਹਿਲਾਂ ਹੀ ਜਿੱਦਾਂ ਘੱਟ ਚੱਲਦੀ ਪਈ ਹੈ ਤੇ।
ਫਿਰ ਮੈਂ ਸਰ ਪਹਿਲੀ ਮਾਰਕੀਟ 'ਚ ਪਤਾ ਕੀ ਕਸਟਮਰ ਹੈ ਨਹੀਂ, ਉੱਤੋਂ ਸਵੇਰ ਦਾ ਲਾਈਟ ਨਹੀਂ ਆ ਅਤੇ ਇੰਨੀ ਗਰਮੀ ਹੈ, ਨਾ ਕੋਈ ਪੰਖੇ ਨਾ ਪੁੰਖੇ, ਕੁਛ ਨਹੀਂ ਚੱਲ ਰਿਹਾ ਦੇਖੋ ਜੀ।
ਜੀ। ਹੁਣ ਬਿਜਲੀ ਵਾਲਿਆਂ ਨਾਲ ਗੱਲ ਕੀਤੀ ਹੈ, ਕਿੰਨੀ ਕੁ ਦਾ ਸਮਾਂ ਦੱਸ ਰਿਹਾ ਕਿ ਕਿੰਨੇ ਕੁ ਸਮੇਂ?
ਇਹ ਕਹਿੰਦੇ ਹਾਲੇ ਕੁਛ ਵੀ ਨਹੀਂ ਜੀ, ਸਾਨੂੰ ਸਟਾਰਟਿੰਗ ਦਾ ਪਤਾ ਅਤੇ ਦੇਖ ਲਓ ਤੁਸੀਂ, ਟਾਈਮ ਲੱਗ ਜਾਣਾ।
ਅੱਛਾ।
ਕਹਿੰਦੇ ਚਾਰ ਵੀ ਵੱਜ ਸਕਦਾ, ਦੋ ਵੀ ਵੱਜ ਸਕਦਾ।
ਮਤਲਬ ਅੱਜ ਅੱਜ ਦਾ ਦਿੱਤਾ ਕਿ ਹਾਂ ਵੀ ਅੱਜ ਅੱਜ ਦੇ ਚੱਲਦੇ।
ਹਾਂ, ਅੱਜ ਦੀ ਦਿਹਾੜੀ ਸਾਰੀ ਖਰਾਬ ਹੋ ਗਈ। ਹਾਂਜੀ ਸਰ,
ਤਾਂ ਕਿੰਨਾ ਕੁ ਨੁਕਸਾਨ ਸਮਝਦੇ ਹੋ, ਅਗਲਾ ਤਾਂ ਕਰਕੇ ਚਲਾ ਗਿਆ।
ਨੁਕਸਾਨ ਹੀ ਹੈ ਸਰ, ਬਿਜ਼ਨਸ ਨੂੰ ਤਾਂ ਨੁਕਸਾਨ। ਉਸ ਤੋਂ ਬੜੀ ਬਾਤ ਇਹ ਹੈ ਕਿ ਜਿਹੜੀ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਸ ਸ਼ੁਕਰ ਕਰੋ ਕਿ ਕੋਈ ਕਿਸੇ ਬੰਦੇ।
ਤੇ ਗੱਡੀ ਆ ਕੇ ਵੱਜੀ ਸੀਗੀ, ਕੋਈ ਸੀਸੀਟੀਵੀ ਵਗੈਰਾ ਆਈ?
ਹਾਂ ਸਰ, ਅਸੀਂ ਅਸੀਂ ਆਪਣੀ ਦੁਕਾਨ ਦੇ ਕੈਮਰੇ 'ਤੇ ਚੈੱਕ ਕੀਤਾ, ਕੋਈ ਵਾਈਟ ਕਲਰ ਦੀ ਐਸ ਯੂ ਵੀ ਗੱਡੀ ਹੈ, ਉਹਨੂੰ ਅੱਗੇ ਪੁਲਿਸ ਹੀ ਕਿਸੇ ਕੈਮਰੇ ਤੋਂ ਚੈੱਕ ਕਰਕੇ ਦੱਸ ਸਕਦੀ ਹੈ ਨੰਬਰ ਵਗੈਰਾ ਕਿਹਦਾ ਹੈ, ਕਿਉਂ ਹੋਇਆ।
ਜੀ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਸਪਲਾਈ ਵੀ ਬੰਦ ਰਹੀ ਆ, ਕਾਫੀ ਟਰਾਂਸਫਾਰਮ ਬੰਦ ਰਹੇ ਨੇ ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ ਦੋ ਚਾਰ ਘੰਟੇ ਦੇ ਵਿੱਚ ਕੰਮ ਅਸੀਂ ਚਲਾ ਦਾਂਗੇ, ਸਪਲਾਈ ਚਾਲੂ ਕਰ ਦਾਂਗੇ।
ਜੀ। ਜੀ।
ਬੰਦਾ ਗੱਡੀ ਰਿਪੋਰਟ ਹੋ ਗਈ ਹੈ ਜੀ, ਗੱਡੀ ਕਬਜ਼ੇ 'ਚ ਹੈ ਜੀ ਅ, ਪੁਲਿਸ ਵਾਲਿਆਂ ਦੇ, ਤੇ ਉਸ ਤੋਂ ਬਾਅਦ ਦੇਖੋ ਕੀ ਬਣਦਾ ਬਸ।
ਜੀ। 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 ਨੁਕਸਾਨ ਦੀ ਭਰਪਾਈ ਕਰ ਕਰਵਾ ਦੋਗੇ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਬਿਜਲੀ ਵਾਲਿਆਂ ਦਾ ਨੁਕਸਾਨ ਹੋਇਆ ਸੀ ਐਸ ਵੀ ਦਾ?
ਬਿਜਲੀ ਵਾਲਿਆਂ ਦਾ ਤਕਰੀਬਨ ਲੱਖ ਸਵਾ ਲੱਖ ਦੇ ਕਰੀਬ ਹੋ ਗਿਆ ਜੀ।
ਜੇ ਹੁਣ ਜਿਹੜੀਆਂ ਤਾਰਾਂ ਵਗੈਰਾ ਤਾਰਾਂ ਉਹ ਸਾਰੀਆਂ ਪੈਣਗੀਆਂ ਜਾਂ ਉਹ ਇਸ ਤੱਕ ਰਿਪੇਅਰ ਹੋ ਤੇ ਮਾਰਕੀਟ ਵੀ ਜਿਵੇਂ ਨੁਕਸਾਨ ਹੈ ਤੇ ਰਾਤ ਦੇ ਬਾਰਾਂ ਮਿਲ ਜਾਏਗੀ।
ਹਾਂਜੀ ਹਾਂਜੀ, ਰਿਪੇਅਰ ਹੋ ਗਈ ਸਾਰਾ। ਹਾਂਜੀ ਹਾਂਜੀ। ਮਾਰਕੀਟ ਸਪਲਾਈ ਬੰਦ ਹੈ ਜੀ ਸਾਰੀ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ।
ਅੱਜ ਅੱਜ ਦੇ ਵਿੱਚ ਹੋ ਜਾਏਗਾ? ਹਾਂਜੀ ਹਾਂਜੀ, ਆਰਾਮ ਨਾਲ।
ਹਾਂਜੀ ਹਾਂਜੀ, ਸਿਰਫ ਦੋ ਤਿੰਨ ਘੰਟੇ ਦੇ ਵਿੱਚ। ਹਾਂਜੀ।
ਤੇ ਹੁਣ ਇੱਥੇ ਨਵਾਂ ਖੰਭਾ ਲੱਗੇਗਾ ਜਾਂ ਕਿੱਦਾਂ?
ਨਹੀਂ ਜੀ, ਉਹੀ ਮੇਨਟੇਨੈਂਸ ਕਰਾਂਗੇ।
ਉਹੀ ਮਿੰਟ।
ਹਾਂਜੀ ਹਾਂਜੀ।